ਅਕਸਰ ਕਿਹਾ ਜਾਂਦਾ, ਕਹਿੰਦੇ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਹੈਗਾ, ਬੋਰੀਆ ਬਿਸਤਰਾ ਚੱਕੋ। ਸਾਫ਼ ਜਿਹੇ ਲਫ਼ਜ਼ਾਂ ਵਿੱਚ ਕਿਹਾ ਜਾਂਦਾ, ਕਹਿੰਦੇ ਬੋਰੀਆ ਬਿਸਤਰਾ ਚੱਕੋ, ਮੰਜੀ ਬਿਸਤਰਾ ਚੱਕੋ, ਬਾਹਰ ਚੱਲੀਏ। ਐਸਾ ਬਾਹਰ ਕੀ ਹੈ, ਐਸੀਆਂ ਕਿਹੜੀਆਂ ਮੋਟੀਆਂ ਕਮਾਈਆਂ ਹੁੰਦੀਆਂ ਨੇ ਬਾਹਰ? ਇੱਥੇ ਸਾਡੇ ਨਾਲ ਵੀਰ ਜੀ ਮੌਜੂਦ ਨੇ, ਇਹ ਸਿੱਖੀ ਦੀ ਦਾਤ ਵੀ ਵੰਡ ਰਹੇ ਨੇ ਲੋਕਾਂ ਨੂੰ, ਸਿੱਖੀ ਦੀ ਲਾਈਨ 'ਚ ਪਾ ਰਹੇ ਨੇ ਬੱਚਿਆਂ ਨੂੰ, ਛੋਟਿਆਂ ਨੂੰ, ਤੇ ਨਾਲ ਇੱਕ ਵਧੀਆ ਜਿਹਾ ਜਿਹੜਾ ਇੱਕ ਅਨੋਖਾ ਡਰਿੰਕ ਤਿਆਰ ਕਰ ਰਹੇ ਨੇ। ਅਸੀਂ ਦੇਖ ਹੀ ਰਹੇ ਹਾਂ ਕਿ ਇੱਥੇ ਜਿਹੜੀਆਂ ਪਹਿਲਾਂ ਬਹੁਤ ਜ਼ਿਆਦਾ ਗਾਹਕ ਖੜੇ ਸੀ, ਦੂਰ ਦੂਰ ਤੋਂ ਲੋਕ ਇਹਨਾਂ ਕੋਲ ਡਰਿੰਕ ਪੀਣ ਲਈ ਆਉਂਦੇ ਨੇ। ਇਹੋ ਜਿਹਾ ਇਹ ਕੀ ਡਰਿੰਕ ਵਿੱਚ ਪਾਉਂਦੇ ਨੇ ਜਿਹੜੇ ਲੋਕਾਂ ਦੀ ਇਹਨਾਂ ਕੋਲ ਲਾਈਨਾਂ ਲੱਗੀਆਂ ਰਹਿੰਦੀਆਂ ਨੇ? ਇਹੋ ਜਿਹਾ ਡਰਿੰਕ ਵਿੱਚ ਕਿਹੜੀ ਖਾਸੀਅਤ ਆ, ਤੁਹਾਨੂੰ ਮਿਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਦਾਸ ਅਮਨਦੀਪ ਸਿੰਘ ਜੀ। ਤੇ ਗੱਲ ਤੁਸੀਂ ਡਰਿੰਕ ਦੀ ਕਰ ਰਹੇ ਸੀਗੇ, ਗੱਲ ਡਰਿੰਕ ਦੀ ਹੈ। ਡਰਿੰਕ ਅਸੀਂ ਜੈਨੂਅਨ ਬਣਾਉਣੇ ਆ ਜੀ, ਪਿਓਰ ਕੁਆਲਿਟੀ ਦਾ ਡਰਿੰਕ ਬਣਾਉਣੇ ਆ। ਜਿਵੇਂ ਅੱਜ ਕੱਲ੍ਹ ਕੈਮੀਕਲ ਚੱਲਦਾ ਜੀ ਸਾਰੇ ਪਾਸੇ, ਕੋਕ ਹੋ ਗਿਆ, ਲਿਮਕਾ ਹੋ ਗਿਆ, ਸਾਰਾ ਕੁਝ ਹੋ ਗਿਆ। ਅਸੀਂ ਪੁਰਾਣਾ ਜਿਵੇਂ ਵਿਰਸਾ ਕਹਿੰਦੇ, ਪੰਜਾਬ ਦਾ ਵਿਰਸਾ ਆਪਾਂ ਨੂੰ ਆਪ ਸਾਂਭਣ ਦੀ ਲੋੜ ਹੈ। ਹੁਣ ਉਹ ਸਾਂਭਾਂਗੇ ਕਿਵੇਂ? ਜਦੋਂ ਆਪਾਂ ਇਹ ਫੀਲਡ 'ਚ ਉਤਰਾਂਗੇ, ਆਪਣੇ ਨੌਜਵਾਨ ਫੀਲਡ 'ਚ ਉਤਰਨਗੇ ਕਿਵੇਂ? ਆਪਾਂ ਜੇ ਆਪ ਖੁਦ ਕੰਮਕਾਰ ਕਰਾਂਗੇ, ਜਿੰਨੇ ਨੌਜਵਾਨ ਵੀਰ ਆ, ਆਪਾਂ ਆਪਣਾ ਰੁਜ਼ਗਾਰ ਚਲਾਵਾਂਗੇ। ਜਿਵੇਂ ਹੁਣ ਅਸੀਂ ਠੰਡਿਆਈ ਦਾ ਕੰਮ ਕੀਤਾ ਹੈ, ਠੰਡਿਆਈ ਦੇ ਵਿੱਚ ਸਾਰਾ ਕੁਝ ਆਰਗੈਨਿਕ ਪੈਂਦਾ ਹੈਗਾ ਜੀ। ਬਦਾਮ, ਕਾਲੀ ਮਿਰਚ, ਇਲਾਇਚੀ, ਸੌਂਫ, ਮਗਜ, ਖਸਖਸ, ਅੰਜੀਰ, ਸਾਰੀ ਤਾਕਤਵਰ ਚੀਜ਼ ਪੈਂਦੀ ਹੈ ਜੀ, ਦੁੱਧ ਪੈਂਦਾ ਜੀ ਤੇ ਪ੍ਰੋਟੀਨ ਦੀ ਭਰਮਾਰ ਹੈ ਜੀ। ਅਸੀਂ ਡਰਿੰਕ ਦੇ ਵਿੱਚ ਜੋ ਕੁਝ ਵੇਚਦੇ ਹਾਂ ਜੀ ਅਸੀਂ, ਇਸ ਕਰਕੇ ਸਾਡੇ ਕੋਲ ਦੂਰ ਦੂਰ ਤੋਂ ਆਉਂਦੇ ਆ ਜੀ ਤੇ ਬਾਕੀ ਗੁਰੂ ਸਾਹਿਬ ਦੀ ਮਿਹਰ ਹੈ ਜੀ।
ਤੇ ਵੀਰ ਜੀ, ਜਿੱਦਾਂ ਅਸੀਂ ਦੇਖ ਰਹੇ ਹਾਂ ਡੱਬੇ ਪਏ ਨੇ, ਕਾਜੂ ਬਦਾਮ ਪਏ ਨੇ, ਤੁਸੀਂ ਭਰ ਭਰ ਕੇ ਹਨਾ ਵਧੀਆ ਨਾ ਰਗੜਾ, ਮਤਲਬ ਕੁੱਟ-ਕੁੱਟ ਕੇ ਪਾ ਰਹੇ ਹੋ, ਪਾ ਵੀ ਰਹੇ ਹੋ, ਮਤਲਬ ਕਿ ਦਿਖਾਵੇ ਲਈ ਰੱਖੇ ਨੇ ਇਹ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਦੇਖੋ, ਤੁਹਾਡੇ ਸਾਹਮਣੇ ਅਸੀਂ ਹੁਣ ਰਗੜਾ ਲਾਇਆ ਸੀਗਾ ਤੇ ਮੈਂ ਕਿਹਾ ਮਹਾਰਾਜ ਦੀ ਮਿਹਰ ਹੀ ਹੈ, ਮੌਜ ਹੀ ਹੈ, ਕਿਉਂਕਿ ਪੰਜਾਬੀ ਬੰਦਾ ਪੰਜਾਬੀ ਨੂੰ ਧੋਖਾ ਨਹੀਂ ਦੇ ਸਕਦਾ ਹੈਗਾ ਜੀ। ਦੇਖੋ, ਆਪਾਂ ਬਿਹਾਰੀ ਯੂਪੀ ਦੇ ਤਾਂ ਹੈ ਨਹੀਂ ਵੀ ਆਪਾਂ ਇੱਥੇ ਧੋਖਾ ਕਰਕੇ ਚਲੇ ਜਾਵਾਂਗੇ। ਇੱਥੇ ਹੀ ਸਭ ਕੁਝ ਬਣਦਾ ਹੈਗਾ, ਆਰਗੈਨਿਕ ਬਣਦਾ, ਹੱਥਾਂ ਨਾਲ ਬਣਾਈਦਾ ਜੀ, ਸਭ ਕੁਝ ਇੱਥੇ ਹੀ ਤਿਆਰ ਕਰੀਦਾ, ਭਰ ਭਰ ਸਮਾਨ ਪਾਈਦਾ ਜੀ। ਦੇਖੋ, ਬਿਨਾਂ ਸਮਾਨ ਤੋਂ ਤਾਂ ਸਾਡੇ ਕੋਲ ਇੱਕ ਦਿਨ ਆਣਾ, ਅਗਲੇ ਦਿਨ ਦੂਜੇ ਦਿਨ ਸਾਡੇ ਕੋਲ ਆਣਾ ਨਹੀਂ ਹੈਗਾ ਜੀ। ਸਭ ਤੋਂ ਵੱਡੀ ਗੱਲ ਇਹ ਹੈ ਜੀ।
ਹਾਂਜੀ ਵੀਰ ਜੀ, ਜਿੱਦਾਂ ਤੁਸੀਂ ਬਿਹਾਰ, ਯੂਪੀ ਪ੍ਰਵਾਸੀਆਂ ਦਾ ਨਾਂ ਲਿਆ, ਤਾਂ ਇੱਥੋਂ ਇੱਕ ਵੱਡਾ ਸਵਾਲ ਇਹ ਖੜਾ ਹੁੰਦਾ ਵੀ ਜਿਹੜੇ ਲੋਕ ਨੇ ਆਪਣੇ ਚਾਹੇ ਪੰਜਾਬੀ ਭਾਈਚਾਰਾ, ਉਹ ਕਹਿੰਦੇ ਵੀ ਪੰਜਾਬ ਵਿੱਚ ਕੁਝ ਹੈ ਨਹੀਂ, ਚਲੋ ਬਾਹਰ, ਬਾਹਰ ਜਾਂਦੇ, ਉੱਥੇ ਪੈਸੇ ਕਮਾਵਾਂਗੇ। ਪਰ ਜਦੋਂ ਪ੍ਰਵਾਸੀ ਆ ਇੱਥੇ ਆ ਕੇ ਕੰਮਕਾਰ ਚਲਾ ਸਕਦੇ ਨੇ, ਮੋਟੀ ਕਮਾਈ ਕਰ ਸਕਦੇ ਨੇ, ਫਿਰ ਸਾਡਾ ਭਾਈਚਾਰਾ ਬਾਹਰ ਨੂੰ ਕਿਉਂ ਭੱਜ ਰਿਹਾ?
ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ ਵੀ ਬਾਹਰ ਸਭ ਕੁਝ ਹੈ ਤੇ ਮੈਂ ਅੱਜ ਦੇ ਡੇਟ ਦੀ ਗੱਲ ਕਰਦਾ, ਮੈਨੂੰ 2 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ, ਤੀਜਾ ਮੇਰਾ ਸਾਲ ਹੈ ਜੀ ਇੱਥੇ। ਤੇ ਜੇ ਮੈਂ ਕਹੂੰਗਾ, ਜੇ ਆਪਾਂ ਆਪਣੀ ਸ਼ਰਮ ਲਾਹ ਕੇ ਆਪਣੇ, ਮੈਂ ਪੰਜਾਬੀ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਸਪੈਸ਼ਲ ਤੌਰ ਤੋਂ, ਆਪਣੀ ਸ਼ਰਮ ਨੂੰ ਲਾਹ ਕੇ ਤੁਸੀਂ ਫੀਲਡ ਦੇ ਵਿੱਚ ਉਤਰੋਗੇ, ਆਪਣਾ ਕੰਮਕਾਰ, ਆਪਣਾ ਬਿਜ਼ਨਸ ਛੋਟਾ ਵੀ ਕਰੋਗੇ ਨਾ, ਗੁਰੂ ਮਹਾਰਾਜ ਦੀ ਮਿਹਰ ਹੈ, ਤੁਸੀਂ ਬਾਹਰ ਭੁੱਲ ਜਾਣਾ ਵੀਰੋ। ਤੁਸੀਂ ਆਓ ਤਾਂ ਸਹੀ, ਪੰਜਾਬ ਤਾਂ ਕਹਿੰਦਾ ਤੁਸੀਂ ਤੁਰੋ ਤਾਂ ਸਹੀ, ਅਸੀਂ ਤਾਂ ਜੱਫੀ ਪਾਉਣ ਨੂੰ ਤਿਆਰ ਹਾਂ। ਬਾਹਰ ਵਾਲਿਆਂ ਨੂੰ ਜੱਫੀ ਪਾਈ ਹੋਈ ਆ ਪੰਜਾਬ ਵਾਲਿਆਂ ਨੇ, ਪੰਜਾਬ ਨੇ ਤਾਂ। ਆਪਾਂ ਇੱਥੇ ਰਹਿ ਕੇ ਆਪਾਂ ਬਾਹਰ ਨੂੰ ਤੁਰੀ ਜਾਂਦੇ ਹਾਂ, ਆਪਣਾ ਪੰਜਾਬ ਤਾਂ ਪਹਿਲਾਂ ਹੀ ਜ਼ੀਰੋ ਹੋਈ ਫਿਰਦਾ ਜੀ। ਆਪਾਂ ਨੂੰ ਆਪ ਖੁਦ ਕੰਮ ਕਰਨਾ ਪੈਣਾ ਜੀ, ਉੱਤਰ ਕੇ ਕੰਮ ਕਰਨਾ ਪੈਣਾ। ਸ਼ਰਮਾਂ ਸ਼ੁਰਮਾ ਲਾਣੀਆਂ ਚਾਹੀਦੀਆਂ ਨੇ ਪੂਰੀਆਂ ਜੀ। ਗੰਨੇ ਦੀ ਰੇਹੜੀ ਹੋ ਗਈ, ਆਪਣਾ ਕੁਲਚੇ ਦਾ ਕੰਮ ਹੋ ਗਿਆ, ਬਰਗਰ ਦਾ ਕੰਮ ਹੋ ਗਿਆ, ਸਕੰਜਮੀ ਦਾ ਕੰਮ ਹੋ ਗਿਆ। ਆਪਣੇ ਵੀਰ ਭਾਈ ਕਿਉਂ ਨਾ ਕਰਨ ਜੀ ਕੰਮ ਸਾਰੇ? ਆਪਣੇ ਬ੍ਰਦਰ ਭਾਈ ਹੋਣੇ ਚਾਹੀਦੇ ਨੇ ਸਾਰੇ ਕੰਮ ਕਰਨ ਵਾਲੇ। ਕੰਮ ਵਾਧੂ ਹੈ ਜੀ ਪੰਜਾਬ 'ਚ, ਕੰਮ ਮੁੱਕਣ ਵਾਲਾ ਕੋਈ ਨਹੀਂ ਹੈਗਾ। ਪੰਜਾਬ ਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਨੇ, ਮੈਨੂੰ ਨਹੀਂ ਲੱਗਦਾ ਵੀ ਪੰਜਾਬ ਖਤਮ ਹੋਊਗਾ। ਇਹ ਸਿਰਫ ਗੱਲਾਂ ਕਰਨ ਦੀਆਂ ਨੇ। ਕਹਿੰਦੇ ਨੇ ਪੰਜਾਬ ਦੇ ਵਿੱਚ ਮੁੱਕ ਗਿਆ, ਨਸ਼ਾ ਵੱਧ ਗਿਆ, ਫਲਾਣਾ ਵੱਧ ਗਿਆ। ਮੈਨੂੰ ਨਹੀਂ ਲੱਗਦਾ ਇਦਾਂ ਦੀ ਕੋਈ ਗੱਲ ਹੈ। ਇਹ ਸਿਰਫ ਕੋਈ ਬਸ ਇਦਾਂ ਦੋ ਚਾਰ ਜਣੇ ਦੇਖ ਕੇ ਉਹਨਾਂ ਨੂੰ ਜੱਜ ਕਰ ਲੈਂਦੇ ਨੇ। ਆਹ ਗੁਰੂ ਦੇ ਸਿੰਘ ਹੁਣ ਸੱਜ ਰਹੇ ਨੇ ਦੁਬਾਰਾ, ਤਿਆਰ ਬਰ ਤਿਆਰ ਫੌਜ ਹੋ ਰਹੀ ਆ ਦੁਬਾਰਾ। ਆ ਪਿੰਡਾਂ ਪਿੰਡਾਂ 'ਚ ਜਾ ਕੇ ਝਾਕੀ ਮਾਰਦੇ ਹੋ ਤੁਸੀਂ, ਜਾਂਦੇ ਹੋ ਤੇ ਤੁਸੀਂ ਆਪ ਦੇਖਦੇ ਹੋ ਵੀ ਹੁਣ ਹੁਲਾਰਾ ਪੂਰਾ ਹੈ ਜੀ, ਸਿੱਖ ਕੌਮ, ਸਿੱਖੀ ਦਾ ਹੁਲਾਰਾ ਪੂਰਾ ਜੀ। ਇਦਾਂ ਦੀ ਗੱਲ ਕੋਈ ਨਹੀਂ ਜੀ ਵੀ ਕੱਲਾ ਨਸ਼ਾ ਵੱਧ ਰਿਹਾ।